ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਬਈ। ਹੋਰ ਸੁਣਾਓ, ਸਾਰੇ ਕਿਵੇਂ ਹੋ? ਠੀਕ ਹੋ? ਤੇ ਆਪਾਂ ਤੁਹਾਡਾ ਧੰਨਵਾਦ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ ਸੋਹਣੇ ਸੋਹਣੇ ਕਮੈਂਟ ਕਰਨ ਵਾਸਤੇ, ਠੀਕ ਆ? ਸਾਰੀਆਂ ਭੈਣਾਂ ਪੂਰੀ ਸਪੋਰਟ ਕਰਦੀਆਂ, ਬਹੁਤ ਜ਼ਿਆਦਾ ਧੰਨਵਾਦ ਦਿਲੋਂ, thank you ਤੁਹਾਡਾ ਸਾਰੀਆਂ ਭੈਣਾਂ ਦਾ। ਤੇ ਐਵੇਂ ਆਪਣਾ ਪਿਆਰ ਆ ਜਿਹੜਾ ਆਪਣੇ ਨਾਲ ਬਣਾਈ ਰੱਖਿਓ ਤੇ ਆਪਾਂ ਤੁਹਾਡੇ ਲਈ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੇ ਰਵਾਂਗੇ। ਤੇ ਅੱਜ ਫੇਰ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਛੋਟੀ ਜਿਹੀ ਰੈਮਡੀ। ਤੇ ਹੁਣ ਤੁਹਾਨੂੰ ਪਤਾ ਵੀ ਸਾਰੀਆਂ ਭੈਣਾਂ ਨੇ, ਕਿਸੇ ਨੇ ਤਾਂ ਤੀਆਂ ਤੇ ਜਾਣਾ ਤੇ ਕਿਸੇ ਨੇ ਜਾਣਾ ਰੱਖੜੀ ਤੇ, ਠੀਕ ਆ? ਤੇ ਰੱਖੜੀ ਤੇ ਜਾਣ ਵਾਸਤੇ ਤੁਹਾਨੂੰ ਪਤਾ ਹੀ ਆ ਵੀ ਸਾਰੀਆਂ ਭੈਣਾਂ ਨੇ ਸਜਣਾ ਸਵਰਨਾ, ਆਪਦੇ ਫੇਸ ਫੂਸ ਆ ਜਿਹੜੇ ਲਿਸ਼ਕਾਉਣੇ ਆ, ਪੂਰੇ ਲਿਸ਼ਕ ਪੁਸ਼ਕ ਕੇ ਜਾਣਾ, ਹਨਾ? ਤੇ ਇਹਦੇ ਵਾਸਤੇ ਆਪਾਂ ਅੱਜ ਤੁਹਾਡੇ ਵਾਸਤੇ ਛੋਟਾ ਜਿਹਾ ਇੱਕ ਫੇਸ਼ੀਅਲ ਲੈ ਕੇ ਆਏ ਆ ਘਰ ਵਿੱਚ ਹੀ, ਜਿਹੜਾ ਕਿ ਤੁਹਾਨੂੰ ਇੰਨਾ ਕੁ ਵਧੀਆ ਗਲੋ ਦੇਊਗਾ ਤੁਹਾਡੇ ਫੇਸ ਤੇ, ਇੰਨੀ ਕੁ ਜ਼ਿਆਦਾ ਮਤਲਬ ਰੰਗਤ ਜਿਹੜੀ ਤੁਹਾਡੀ ਨਿਖਾਰ ਦੂਗਾ ਪੂਰੀ, ਤੇ ਘਰ ਪਈਆਂ ਚੀਜ਼ਾਂ ਨਾਲ ਹੀ, ਕਿਉਂਕਿ ਆਪਾਂ ਬਾਜ਼ਾਰੋਂ ਤਾਂ ਕੁਛ ਲੈ ਕੇ ਹੀ ਨਹੀਂ ਆਉਂਦੇ, ਤੁਹਾਡੇ ਵਾਸਤੇ ਪਤਾ ਹੀ ਆ ਤੁਹਾਨੂੰ। ਤੇ ਆਪਾਂ ਸਾਰਾ ਕੁਛ ਜਿਹੜਾ ਕਿ ਘਰੋਂ ਹੀ ਦੱਸਦੇ ਹੁੰਦੇ ਆ। ਤੇ ਚਲੋ ਜੀ, ਆਪਾਂ ਕਰਦੇ ਹਾਂ ਆਪਣੀ ਰੈਮਡੀ ਜਿਹੜੀ ਕਿ ਸ਼ੁਰੂ। ਤੇ ਇਹ ਅੱਜ ਆਪਾਂ ਕਰਾਂਗੇ ਇੱਕ ਫੇਸ਼ੀਅਲ ਜਿਹੜਾ ਕਿ ਆਪਾਂ ਘਰ ਵਿੱਚ ਹੀ ਕਰਨਾ, Gold facial, ਠੀਕ ਆ? ਇਹਦਾ ਨਾਂ ਆਪਾਂ ਅੱਜ ਦੇਵਾਂਗੇ ਇਹਨੂੰ Gold facial, ਠੀਕ ਆ? ਗੋਲਡ ਦਾ ਫੇਸ਼ੀਅਲ ਆਪਾਂ ਮਤਲਬ ਉੱਥੋਂ ਵੀ ਕਰਵਾਉਣੇ ਹੁੰਦੇ ਆ, ਤੁਹਾਨੂੰ ਪਤਾ ਪਾਰਲਰ ਵਗੈਰਾ ਤੋਂ ਵੀ ਸਾਰੇ ਲੋਕ ਕਰਵਾਉਂਦੇ ਆ। ਤੇ ਉਹਦਾ ਰਿਜ਼ਲਟ ਤੇ ਇਹ ਵਾਲੇ Gold facial ਦਾ ਰਿਜ਼ਲਟ ਤੁਸੀਂ ਘਰ ਕਰਕੇ ਫੇਰ ਮੈਨੂੰ ਦੱਸਿਓ ਵੀ ਕਿਵੇਂ ਦਾ ਮਿਲਿਆ, ਠੀਕ ਆ? ਤੇ ਆਪਾਂ ਜਿਹੜਾ ਫੇਸ਼ੀਅਲ ਕਰਾਂਗੇ ਘਰੇ ਹੀ ਕਰਾਂਗੇ, Gold facial ਕਰਾਂਗੇ। ਤੇ ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਕੀ ਆ? ਕੋਈ ਜ਼ਿਆਦਾ ਚੀਜ਼ਾਂ ਨਹੀਂ ਚਾਹੀਦੀਆਂ, ਆਪਣੀ ਰਸੋਈ ਵਿੱਚ ਪਿਆ ਸਮਾਨ ਹੀ ਚਾਹੀਦਾ, ਠੀਕ ਆ? ਸਭ ਤੋਂ ਪਹਿਲਾਂ ਤਾਂ ਚਾਹੀਦਾ ਦੁੱਧ, ਦਹੀਂ ਤੇ ਇੱਕ ਆਪਾਂ ਨੂੰ ਚਾਹੀਦੀ ਆ ਹਲਦੀ। ਹਲਦੀ ਆ ਜਿਹੜੀ ਮੇਰੇ ਕੋਲ ਤਾਂ ਕਸਤੂਰੀ ਹਲਦੀ ਆ ਵੀ ਬਹੁਤ ਟਾਈਮ ਦੀ ਮੇਰੀ ਲਿਆਂਦੀ ਹੋਈ ਆ, ਕਿਉਂਕਿ ਮੈਂ ਹੋਮ ਰੈਮਡੀ ਦੇ ਵਿੱਚ ਉਹੀ ਯੂਜ਼ ਕਰਦੀ ਆ। ਤੁਸੀਂ ਜੇ ਤੁਹਾਡੇ ਕੋਲ ਉਹ ਨਹੀਂ ਹੈਗੀ ਤਾਂ ਤੁਸੀਂ ਜਿਹੜੀ ਤੁਹਾਡੇ ਕੋਲੇ ਹੈਗੀ ਆ, ਮਤਲਬ ਤੁਸੀਂ ਕਿਚਨ 'ਚ ਯੂਜ਼ ਕਰਦੇ ਹੋ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਆ, ਪਰ ਉਹ ਉਹਦੇ ਨਾਲੋਂ ਥੋੜ੍ਹੀ ਜਿਹੀ ਘੱਟ ਕਰਨੀ ਹੈ। ਜਿੰਨੀ ਮੈਂ ਦੱਸੂਗੀ ਤੁਹਾਨੂੰ, ਮੈਂ ਨਾਲ ਦੱਸ ਵੀ ਦੇਵਾਂਗੀ ਵੀ ਕਿਵੇਂ ਕਰਨਾ, ਠੀਕ ਆ? ਤੇ ਸਭ ਤੋਂ ਪਹਿਲਾਂ ਤਾਂ ਕਰਨੀ ਹੁੰਦੀ ਹੈ ਕਲੀਨਜਿੰਗ। ਹੁਣ ਆਪਾਂ ਆਪਣੇ ਫੇਸ ਦੀ ਕਰਾਂਗੇ ਕਲੀਨਜਿੰਗ। ਤੇ ਵੈਸੇ ਤਾਂ ਮੇਰਾ ਫੇਸ ਆ ਜਿਹੜਾ ਧੋਤਾ ਹੋਇਆ, ਸਾਫ਼ ਕੀਤਾ ਹੋਇਆ, ਪਰ ਫਿਰ ਵੀ ਕਲੀਨਜਿੰਗ ਆ ਜਿਹੜੀ ਸਭ ਤੋਂ ਪਹਿਲਾਂ ਜ਼ਰੂਰੀ ਆ। ਤੇ ਉਹ ਕਿਵੇਂ ਕਰਨੀ ਹੈ, ਆਜੋ ਆਪਾਂ ਤੁਹਾਨੂੰ ਦੱਸਦੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਫੇਸ ਦੀ ਕਲੀਨਜਿੰਗ ਕਰਨੀ ਆ। ਕਲੀਨਜਿੰਗ ਕਰਨ ਵਾਸਤੇ ਆਪਾਂ ਨੂੰ ਕੀ ਚਾਹੀਦਾ ਸੀ? ਮੇਰਾ ਬਾਊਲ ਤਾਂ ਉੱਥੇ ਰਹਿ ਗਿਆ, ਰੁਕ ਜਾਓ, ਮੈਂ ਬਾਊਲ ਚੱਕ ਲਾਂ।
ਲਓ ਜੀ, ਆਪਾਂ ਆਪਣਾ ਬਾਊਲ ਚੱਕ ਲਿਆ ਜਿਹੜਾ ਆਪਾਂ ਯੂਜ਼ ਕਰਦੇ ਹੁੰਦੇ ਆ ਹੋਮ ਰੈਮਡੀ ਦੇ ਵਿੱਚ, ਠੀਕ ਆ। ਇਹ ਨਾ ਥੋੜ੍ਹਾ ਜਿਹਾ ਟੁੱਟਿਆ ਪਿਆ ਵੀ ਇੱਥੋਂ, ਚਲੋ ਕੋਈ ਗੱਲ ਨਹੀਂ, ਠੀਕ ਆ। ਦੂਸਰੇ ਨੰਬਰ ਤੇ ਚਾਹੀਦਾ ਆਪਾਂ ਨੂੰ ਦੁੱਧ। ਦੁੱਧ ਆ ਜਿਹੜਾ ਇਹ ਅੱਜ ਮੈਂ ਕੱਚਾ ਦੁੱਧ ਨਹੀਂ ਲਿਆ ਹੋਇਆ, ਠੀਕ ਆ। ਉਹਦੀ ਵੀਡੀਓ ਮੈਂ ਉਦੋਂ ਬਣਾ ਨਹੀਂ ਸਕੀ, ਜਿਹੜੇ ਹਿਸਾਬ ਨਾਲ ਮੈਂ ਇਹਨੂੰ ਤਿਆਰ ਕੀਤਾ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਵੀ ਇਹ ਤਿਆਰ ਕਿਵੇਂ ਕੀਤਾ। ਇਹਨੂੰ ਮੈਂ ਮਤਲਬ ਕਿਵੇਂ ਅੱਧਾ ਕੁ ਗਲਾਸ ਦੁੱਧ ਦਾ ਲੈ ਲਿਆ, ਜਿਵੇਂ ਆਪਾਂ ਇੰਨਾ ਕੁ ਦੁੱਧ ਲੈ ਲਿਆ ਸੀ, ਇੰਨਾ ਕੁ ਦੁੱਧ ਲੈ ਕੇ ਮੈਂ ਇਹਨੂੰ ਥੋੜ੍ਹਾ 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 2-3 ਮਿੰਟ ਮਤਲਬ ਗੈਸ 'ਤੇ ਘੱਟ ਕਰਕੇ ਇਹਨੂੰ ਮਤਲਬ ਆਪਾਂ ਸਿਮ ਗੈਸ 'ਤੇ ਇਹਨੂੰ ਰਿੰਨੀ ਜਾਣਾ, ਠੀਕ ਆ। ਮਤਲਬ ਉਬਾਲਾ ਦੇਈ ਜਾਣਾ, ਦੇਈ ਜਾਣਾ, ਦੇਈ ਜਾਣਾ। ਇਹ ਇੰਨਾ ਕੁ ਰਹਿ ਗਿਆ, ਫਿਰ ਇਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿੰਨਾ ਕੁ ਰਹਿ ਗਿਆ। ਇੰਨਾ ਕੁ ਰਹਿ ਗਿਆ, ਦੇਖੋ ਇੰਨਾ ਸੀਗਾ ਇਹ ਪਹਿਲਾਂ ਤੇ ਇੰਨਾ ਕੁ ਰਹਿ ਗਿਆ, ਇਹ ਇੰਨਾ ਸੀ ਤੇ ਇੰਨਾ ਕੁ ਰਹਿ ਗਿਆ ਇਹ ਉਬਲ ਉਬਲ ਕੇ, ਠੀਕ ਆ। ਤੇ ਇਹ ਨਾ ਮਤਲਬ ਉਹਦੇ ਨਾਲ ਨਾ ਥੋੜ੍ਹਾ ਜਿਹਾ ਗਾੜਾ ਜਿਹਾ ਟੈਕਸਚਰ ਆ ਗਿਆ, ਇਹ ਮਤਲਬ ਕਰੀਮੀ ਜਿਹੀ ਸ਼ੇਪ ਬਣ ਗਿਆ ਇਹਦੀ। ਤੇ ਤੁਸੀਂ ਐਵੇਂ ਹੀ ਦੁੱਧ ਨੂੰ ਲੈਣਾ ਤੇ ਫਿਰ ਇਹਨੂੰ ਉਹ ਸੁਬਾਹ ਦਾ ਕੀਤਾ ਹੋਇਆ ਮੈਂ, ਇਹ ਠੰਡਾ ਹੋ ਗਿਆ ਹੁਣ, ਪੂਰਾ ਠੰਡਾ ਹੋਇਆ ਪਿਆ ਇਹ, ਠੀਕ ਆ। ਪਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਅੱਗੇ ਆਪਾਂ ਦੱਸ ਦਿੰਦੇ ਵੀ ਰॉ ਮਿਲਕ ਹੈ, ਇਹਦੇ 'ਚ ਮੈਂ ਰॉ ਮਿਲਕ ਨਹੀਂ ਯੂਜ਼ ਕੀਤਾ। ਤੁਸੀਂ ਇੰਨੀ ਨਹੀਂ ਮਿਹਨਤ ਕਰ ਸਕਦੇ ਤਾਂ ਤੁਸੀਂ ਰॉ ਮਿਲਕ ਲੈ ਸਕਦੇ ਹੋ, ਠੀਕ ਆ, ਕੱਚਾ ਦੁੱਧ ਲੈ ਸਕਦੇ ਹੋ ਸਿੰਪਲ। ਤਾਂ ਮੈਂ ਇਹ ਵਾਲਾ ਦੁੱਧ ਜਿਹੜਾ ਯੂਜ਼ ਕਰੂੰਗੀ ਇਹਦੇ 'ਚ ਥੋੜ੍ਹਾ ਜਿਹਾ ਬਿਲਕੁਲ, ਠੀਕ ਆ। ਆਹ ਦੇਖੋ ਇਹ ਨਾ, ਆਹ ਵੇਖੋ ਹੁਣ ਇਹ ਨਾ ਆਪਣੇ ਨਾ ਨਾਲ ਮਤਲਬ ਇੰਨਾ ਕੁ ਗਾੜਾ ਵੀ ਆਪਣੇ ਜਿਹੜੀ ਇਹ ਕੌਲੀ ਹੈ ਇਹਦੇ ਵਿੱਚ ਇਹ ਨਾਲ ਲੱਗਦਾ, ਦੇਖੋ ਤੁਸੀਂ। ਨਹੀਂ ਦੂਸਰਾ ਦੁੱਧ ਹੁੰਦਾ ਜਿਹੜਾ ਕੱਚਾ ਪਤਲਾ ਦੁੱਧ ਹੁੰਦਾ, ਮਤਲਬ ਉਹ ਨਾਲ ਨਹੀਂ ਲੱਗਦਾ ਹੈਗਾ। ਇਸ ਤੋਂ ਇਹ ਸੰਘਣਾ ਦੁੱਧ ਹੋ ਗਿਆ। ਇਹ ਥੋੜ੍ਹਾ ਜਿਹਾ ਸਭ ਤੋਂ ਆਪਾਂ ਕਲੀਨਜਿੰਗ ਕਰਨੀ ਹੈ ਇਹਦੀ ਸਭ ਤੋਂ ਪਹਿਲਾਂ, ਠੀਕ ਆ। ਤੇ ਆਪਾਂ ਇਹ ਦੁੱਧ ਲੈ ਲਿਆ ਥੋੜ੍ਹਾ ਜਿਹਾ ਤੇ ਇਹਦੇ 'ਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਹਲਦੀ, ਠੀਕ ਆ। ਥੋੜ੍ਹੀ ਜਿਹੀ ਪਾਉਣੀ ਆ ਹਲਦੀ ਤੁਸੀਂ, ਜੇ ਤਾਂ ਤੁਹਾਡੇ ਕੋਲੇ ਮਤਲਬ ਰਸੋਈ ਵਾਲੀ ਆ ਤਾਂ ਫਿਰ ਤਾਂ ਬਿਲਕੁਲ ਹੀ ਥੋੜ੍ਹੀ ਪਾਉਣੀ ਆ, ਯਾਨੀ ਕਿ ਤੁਸੀਂ ਚਮਚ ਦਾ ਚੌਥਾ ਹਿੱਸਾ। ਜੇ ਤੁਹਾਡੇ ਕੋਲੇ ਕਸਤੂਰੀ ਹਲਦੀ ਹੈ ਤਾਂ ਤੁਸੀਂ ਅੱਧਾ ਚਮਚ ਪਾ ਸਕਦੇ ਹੋ, ਫਿਰ ਕੋਈ ਟੈਨਸ਼ਨ ਨਹੀਂ, ਕਿਉਂਕਿ ਜਿਹੜੀ ਆਪਣੀ ਕਿਚਨ ਵਾਲੀ ਹਲਦੀ ਹੁੰਦੀ ਆ ਉਹਦੇ 'ਚ ਥੋੜ੍ਹਾ ਜਿਹਾ ਰੰਗ ਆ ਜਿਹੜਾ ਜ਼ਿਆਦਾ ਹੁੰਦਾ, ਤੇ ਜਿਹੜੀ ਆਪਣੀ ਕਸਤੂਰੀ ਹਲਦੀ ਹੁੰਦੀ ਆ ਉਹਦੇ 'ਚ ਕਲਰ ਇੰਨਾ ਨਹੀਂ ਹੁੰਦਾ ਗਾ। ਤਾਂ ਫੇਰ ਨਾ ਤੁਸੀਂ ਕਿਹੋ, ਠੀਕ ਆ। ਆਪਾਂ ਇਹਨੂੰ ਇਹਦੇ ਨਾਲ ਪਾ ਲਾਂਗੇ। ਮੇਰਾ ਹੁਣ ਚਮਚ ਚੁਮਚਾ 'ਚ ਮੇਰਾ ਰਹਿ ਗਿਆ ਥੋੜ੍ਹਾ ਜਿਹਾ, ਬਸ ਮੈਂ ਅੱਧਾ ਕੁ ਚਮਚਾ ਇਹਦੇ ਨਾਲ ਹੀ ਪਾ ਲੈਂਦੀ ਆ ਆਪਦੇ ਹਿਸਾਬ ਨਾਲ, ਠੀਕ ਆ। ਇਹਨੂੰ ਆਪਾਂ ਕਰ ਲਾਂਗੇ ਮਿਕਸ ਚੰਗੀ ਤਰ੍ਹਾਂ। ਤੁਹਾਡਾ ਫੇਸ ਆ ਜਿਹੜਾ ਨਾਲ ਦੀ ਨਾਲ ਨਿਖਰੂਗਾ। ਬਸ ਤੁਸੀਂ ਰੱਖੜੀ ਵਾਲੇ ਦਿਨ ਕਰਕੇ ਚਲੀਆਂ ਜਾਇਓ, ਠੀਕ ਆ। ਲਓ ਜੀ, ਆਪਾਂ ਲੈਣੀ ਆ ਕਾਟਨ, ਕਾਟਨ ਕਰਨੀ ਆਪਾਂ ਇਹਦੇ 'ਚ ਡਿੱਪ, ਇਹਦੇ ਨਾਲ ਕਰਨੀ ਆ ਆਪਾਂ ਆਪਣੇ ਫੇਸ ਦੀ ਕਲੀਨਜਿੰਗ।
ਐਵੇਂ 1-2 ਮਿੰਟ ਆਪਾਂ ਇਹਨੂੰ ਆਪਦੇ ਫੇਸ ਨੂੰ ਇਹਦੇ ਨਾਲ ਸਾਫ਼ ਕਰਨਾ। ਸਭ ਤੋਂ ਪਹਿਲਾਂ ਕਲੀਨਜਿੰਗ ਹੁੰਦਾ, ਫੇਸ਼ੀਅਲ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਕਲੀਨਜਿੰਗ ਕਰਨੀ ਜ਼ਰੂਰੀ ਆ, ਆਪਦੇ ਫੇਸ ਨੂੰ ਕਲੀਨ ਕਰਨਾ ਜ਼ਰੂਰੀ ਆ, ਠੀਕ ਆ। ਤੇ ਜੇ ਆਪਾਂ ਅੱਜ ਗੋਲਡਨ ਦਾ ਨਾਂ ਦਿੱਤਾ ਇਹਨੂੰ, ਗੋਲਡਨ ਫੇਸ਼ੀਅਲ ਦਾ, ਤਾਂ ਆਪਾਂ ਸਾਰਾ ਕੁਝ ਗੋਲਡਨ ਗੋਲਡਨ ਹੀ ਕਰਾਂਗੇ, ਠੀਕ ਆ। ਤੇ ਆਪਣਾ ਫੇਸ ਵੀ ਕਰ ਲਾਂਗੇ ਗੋਲਡਨ ਹੀ। ਇਹ ਹਲਦੀ ਤਾਂ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਵਧੀਆ ਹੈਗੀ ਆਪਣੀ ਸਕਿਨ ਵਾਸਤੇ, ਤੇ ਦੁੱਧ ਦਾ ਵੀ ਤੁਹਾਨੂੰ ਪਤਾ ਹੀ ਆ। ਤੇ ਜਿਹੜਾ ਦੁੱਧ ਆਪਾਂ ਇਹ ਅੱਜ ਬਣਾ ਲਿਆ, ਇਹ ਤਾਂ ਫਿਰ ਕਮਾਲ ਦਾ ਹੀ ਬਣ ਗਿਆ। ਹੁਣ ਦੁੱਧ ਆ ਜਿਹੜਾ ਆਪਣੇ ਫੇਸ ਦੀ ਸਾਰੀ ਡਸਟ ਆ ਜਿਹੜੀ ਅੰਦਰੋਂ ਕਲੀਨ ਕਰ ਦਿੰਦਾ ਪੂਰੀ ਵਿੱਚੋਂ, ਠੀਕ ਆ, ਸਕਿਨ ਦੇ। ਤੇ ਜਿਹੜੀ ਹਲਦੀ ਹੁੰਦੀ ਆ, ਉਹ ਤੁਹਾਨੂੰ ਪਤਾ ਹੀ ਆ ਵੀ ਐਂਟੀਬਾਇਓਟਿਕ ਹੁੰਦੀ ਆ, ਤੇ ਇਸ ਕਰਕੇ ਇਹ ਵੀ ਆਪਣੇ ਰੰਗ ਨੂੰ ਜਿਹੜਾ ਕਿ ਸਾਫ਼ ਕਰਦੀ ਆ, ਆਪਣੀ ਸਕਿਨ ਤੇ ਪਏ ਹੋਏ ਦਾਗ ਧੱਬੇ ਕਿਸੇ ਵੀ ਤਰ੍ਹਾਂ ਦੇ ਕੋਈ ਵੀ, ਉਹਨੂੰ ਸਾਫ਼ ਕਰਦੀ ਆ। ਐਵੇਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਆਪਣੇ ਫੇਸ ਨੂੰ ਜਿਹੜਾ ਕਿ ਕਲੀਨ ਕਰਨਾ, ਹਰ ਇੱਕ ਮਤਲਬ ਐ ਪੂਰਾ ਸਾਫ਼ ਕਰਨਾ ਸਾਰਾ, ਐ ਕਿਤੋਂ ਵੀ ਐਵੇਂ ਨਾ ਹੋਵੇ ਵੀ ਛੁੱਟੇ ਨਾ ਕਿਤੋਂ ਵੀ। ਲਓ ਜੀ, ਆ ਦੇਖੋ, ਠੀਕ ਆ, ਸਾਫ਼ ਕਰ ਲਿਆ ਆਪਾਂ। ਹੁਣ ਕੀ ਕਰਨਾ, ਆਪਣੇ ਕੋਲ ਇਹੀ ਥੋੜਾ ਜਿਹਾ ਬਚ ਗਿਆ ਹੈਗਾ, ਇਹੀ ਦੁੱਧ ਆਪਣੇ ਕੋਲੇ ਜਿਹੜੇ ਵਿੱਚ ਆਪਾਂ ਹਲਦੀ ਪਾਈ ਹੋਈ ਹੈ, ਠੀਕ ਆ। ਹੁਣ ਆਪਾਂ ਕਰਨੀ ਆ 1 ਤੋਂ 2 ਮਿੰਟ ਆਪਣੇ ਫੇਸ ਦੀ ਮਸਾਜ। ਮਸਾਜ ਆਪਾਂ ਕਿਵੇਂ ਕਰਨੀ ਆ? ਆਪਾਂ ਇਹੀ ਥੋੜਾ ਜਿਹਾ ਦੁੱਧ ਲੈਣਾ, ਇਹਦੇ ਵਿੱਚ ਪਾਉਣੀ ਆ ਥੋੜੀ ਜਿਹੀ ਗ੍ਰਿਸਲੀਨ, ਥੋੜੀ ਜਿਹੀ ਗ੍ਰਿਸਲੀਨ ਪਾਉਣੀ। ਥੋੜੀ ਜਿਹੀ ਆਪਾਂ ਪਾਵਾਂਗੇ ਗ੍ਰੇਸਲੀਨ, ਠੀਕ ਆ। ਤਾਂ ਬੰਦ ਕਰ ਦਈਏ, ਡੁੱਲ ਵੀ ਨਾ ਜਾਵੇ। ਮੇਰੀ ਸ਼ੀਸ਼ੀ ਵੱਡੀ, ਉਹਨੇ ਕਿਹਾ ਸੀ ਡਾਕਟਰ ਨੇ ਵੀ ਮੰਗਵਾ ਦਾਂਗੇ, ਤੇ ਹਜੇ ਮੈਥੋਂ ਪਹੁੰਚਿਆ ਹੀ ਨਹੀਂ ਗਿਆ ਪੁੱਛਣ ਵੀ ਮੰਗਵਾਤੀ ਕਿ ਨਹੀਂ। ਮੈਨੂੰ ਲੱਗਦਾ ਉਦੋਂ ਮੇਰੀ ਇਹ ਵੀ ਮੁੱਕ ਜਾਣੀ ਆ, ਕਿਉਂਕਿ ਮੈਂ ਡੇਲੀ ਕੁਛ ਨਾ ਕੁਛ ਇਹਦੇ ਨਾਲ ਸਕਿਨ ਤੇ ਯੂਜ਼ ਕਰਦੀ ਰਹਿੰਦੀ ਹਾਂ। ਤੇ ਲਓ ਜੀ, ਆਪਾਂ ਥੋੜੀ ਜਿਹੀ ਦੁੱਧ ਲੈ ਲਿਆ ਤੇ ਥੋੜਾ ਜਿਹਾ ਵਿੱਚ ਪਾ ਲਈ ਗ੍ਰੈਸਲੀਨ, ਤੇ ਇੱਕ ਚੀਜ਼ ਆਪਾਂ ਹੋਰ ਪਾਉਣੀ ਆ, ਉਹ ਵੀ ਆਪਾਂ ਤੁਹਾਨੂੰ ਦੱਸਦੇ ਆਂ ਵੀ ਕੀ ਆ। ਅੱਜ ਆਪਣੀ ਅਲੱਗ ਦੀ ਆ, ਥੋੜਾ ਜਿਹਾ ਆਪਣਾ ਫੇਸ਼ੀਅਲ ਥੋੜਾ ਜਿਹਾ ਤੁਸੀਂ, ਠੀਕ ਆ। ਆਪਾਂ ਲਈ ਹੋਈ ਆ ਦਹੀਂ, ਤੇ ਦਹੀਂ ਜਿਹੜਾ ਆਪਣਾ ਆਹ ਦੇਖੋ ਦਹੀਂ ਲਿਆ ਹੋਇਆ। ਦਹੀਂ ਵੀ ਆਪਾਂ ਕੀ ਕੀਤਾ ਸੀ, ਦਹੀਂ ਮਤਲਬ ਜੇ ਪਤਲਾ ਸੀਗਾ ਤਾਂ ਮੈਂ ਚਾਹ ਪੂਣੀ ਦੇ ਉੱਪਰ ਪਾ ਕੇ ਗਲਾਸ 'ਚ ਰੱਖਤਾ ਸੀ, ਉਹਦਾ ਜਿਹੜਾ ਸੰਘਣਾ ਸੰਘਣਾ ਦਹੀਂ ਆ ਗਿਆ ਸੀ, ਪਾਣੀ ਨਹੀਂ ਹੈਗਾ ਇਹਦੇ ਵਿੱਚ, ਠੀਕ ਆ। ਤਾਂ ਉਹ ਦਹੀਂ ਆਪਾਂ ਯੂਜ਼ ਕਰਾਂਗੇ। ਥੋੜਾ ਜਿਹਾ ਲੈਣਾ, ਬਿਲਕੁਲ ਤੁਸੀਂ ਥੋੜਾ ਜਿਹਾ ਦਹੀਂ ਲੈਣਾ।
ਲਓ ਜੀ, ਠੀਕ ਆ। ਹੁਣ ਆਪਾਂ ਮਸਾਜ ਕਰਨੀ ਹੈ ਇਹਦੀ। ਕਾਲਾ ਜਿਹਾ ਪਤਾ ਨਹੀਂ ਕੀ ਡਿੱਗਿਆ ਪਿਆ ਸੀ। ਲਓ ਜੀ, ਇਹਨੂੰ ਆਪਾਂ ਕਰ ਲੈਣਾ ਚੰਗੀ ਤਰ੍ਹਾਂ ਮਿਕਸ। ਪਹਿਲਾਂ ਦੁੱਧ, ਕਸਤੂਰੀ ਹਲਦੀ, ਦਹੀਂ ਤੇ ਗ੍ਰੇਸਲੀਨ, ਚਾਰਾਂ ਚੀਜ਼ਾਂ ਦੇ ਟੈਕਸਚਰ ਨੂੰ ਆਪਾਂ ਹੁਣ ਇੱਕ ਕਰੀਮੀ ਸ਼ੇਪ ਦੇ ਦੇਣੀ ਆ। ਤੁਸੀਂ ਦਿਖਾਉਣੀ ਆ ਮੈਂ ਤੁਹਾਨੂੰ। ਚੰਗੀ ਤਰ੍ਹਾਂ ਫੈਂਟ ਲੈਣੀ ਇਹਨੂੰ ਚੰਗੀ ਤਰ੍ਹਾਂ। ਇਹ ਹਰ ਇੱਕ ਸਕਿਨ ਵਾਲੇ ਕਰ ਸਕਦੇ ਆ, ਆਇਲੀ ਸਕਿਨ ਵਾਲੇ ਵੀ, ਡਰਾਈ ਸਕਿਨ ਵਾਲੇ ਵੀ। ਹੁਣ ਆਹ ਦੇਖੋ, ਆਹ ਚੀਜ਼ ਬਣ ਗਈ ਆਪਣੇ ਕੋਲ ਬਈ, ਠੀਕ ਆ। ਤਾਂ ਹੁਣ ਆਪਾਂ ਕਰਾਂਗੇ ਇਹਦੀ ਮਸਾਜ। ਪਹਿਲਾਂ ਐਵੇਂ ਆਪਾਂ ਲਗਾ ਲਈਏ, ਫਿਰ ਆਪਾਂ ਕਰਦੇ ਹਾਂ ਮਸਾਜ। ਲਓ ਜੀ, ਐਵੇਂ ਨਾ ਚੰਗੀ ਤਰ੍ਹਾਂ ਮਸਾਜ ਕਰਨੀ ਤੁਸੀਂ, ਠੀਕ ਆ, ਚੰਗੀ ਤਰ੍ਹਾਂ ਐਵੇਂ ਕਰ ਕਰਕੇ। ਨਾਲ ਤੁਸੀਂ ਆਪਦੇ ਹੱਥਾਂ ਤੇ ਵੀ ਕਰ ਸਕਦੇ ਹੋ ਇਸ ਚੀਜ਼ ਦੀ, ਆਪਦੀ ਨੈਕ ਤੇ ਵੀ ਕਰ ਸਕਦੇ ਹੋ। ਸੈਕਿੰਡ ਸਟੈਪ, ਪਹਿਲਾਂ ਆਪਣਾ ਸੀਗਾ ਕਲੀਨਜਿੰਗ ਤੇ ਹੁਣ ਆਪਣੀ ਹੈਗੀ ਆ ਮਸਾਜ, ਠੀਕ ਆ। ਚਾਰ ਸਟੈਪਾਂ ਦੇ ਵਿੱਚ ਜਿਹੜਾ ਆਪਾਂ ਇਹ ਵਾਲਾ ਫੇਸ਼ੀਅਲ ਆ ਜਿਹੜਾ ਕਰਾਂਗੇ ਤੇ ਤੁਹਾਡੀ ਫਿਰ ਸਕਿੰਨ ਤਾਂ ਵੇਖਿਓ, ਇਹਨਾਂ ਚਾਰ ਸਟੈਪਾਂ ਨਾਲ ਸਿਰਫ 20 ਤੋਂ 25 ਮਿੰਟ ਲੱਗਣਗੇ ਆਪਾਂ ਨੂੰ ਕਰਨ ਤੇ। ਤੁਸੀਂ ਜਦੋਂ ਵੀ ਕਿਤੇ ਜਾਣਾ ਹੋਵੇ ਤਾਂ ਇਹ ਵਾਲਾ ਫੇਸ਼ੀਅਲ ਆ ਜਿਹੜਾ ਕਰ ਲਓ। ਕਿਸੇ ਵਿਆਹ 'ਚ ਜਾਣਾ, ਕਿਸੇ ਸ਼ਾਦੀ 'ਤੇ ਜਾਣਾ, ਕਿਤੇ ਵੀ ਜਾਣਾ ਤੁਸੀਂ, ਤਾਂ ਇਹ ਵਾਲਾ ਫੇਸ਼ੀਅਲ ਆ ਜਿਹੜਾ ਫਿਰ ਤੁਹਾਨੂੰ ਇੱਕ ਅਲੱਗ ਤਰ੍ਹਾਂ ਦਾ ਨਿਖਾਰ ਆ ਜਿਹੜਾ ਦੇਊਗਾ, ਮਹਿੰਗੇ ਮਹਿੰਗੇ ਫੇਸ਼ੀਅਲ ਨੂੰ ਮਾਤ ਪਾਊਗਾ ਇਹ। ਲਓ ਜੀ, ਆਪਾਂ ਨੂੰ 20 ਤੋਂ 25 ਮਿੰਟ ਹੋ ਗਏ। ਹੁਣ ਆਪਾਂ ਹੱਥਾਂ 'ਤੇ ਵੀ ਐਵੇਂ ਕਰ ਲਈਏ 2 ਕੁ ਮਿੰਟ, ਠੀਕ ਆ, ਕਿਉਂਕਿ ਹੱਥ ਵੀ ਆਪਾਂ ਆਪਣੇ ਨਾਲ ਦੇ ਹੀ ਕਰਨੇ ਹੁੰਦੇ ਆਪਣੇ ਫੇਸ ਦੇ, ਇਸ ਕਰਕੇ। ਲਓ ਜੀ, ਆਪਾਂ ਹੱਥਾਂ ਤੇ ਵੀ ਕਰ ਲਿਆ, ਠੀਕ ਆ। ਤਾਂ ਹੁਣ ਕੀ ਕਰਨਾ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਕਾਟਨ ਲੈਣੀ ਆ ਤੇ ਇਹਨੂੰ ਆਪਾਂ ਸਾਫ਼ ਕਰ ਲੈਣਾ, ਠੀਕ ਆ।
ਤੁਸੀਂ ਦੇਖਿਓ ਨਾਲ ਦੀ ਨਾਲ ਤੁਹਾਨੂੰ ਫੇਸ ਆ ਜਿਹੜਾ ਕਿੰਨਾ ਫਰਕ ਲੱਗਦਾ। ਇੱਕ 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 ਜਿਵੇਂ ਜਿਵੇਂ ਸਟੈਪ ਕਰੀ ਜਾਓਗੇ, ਤੁਹਾਨੂੰ ਤੁਹਾਡੇ ਚਿਹਰੇ ਦਾ ਜਿਹੜਾ ਕਿ ਫਰਕ ਆ ਦਿਖੀ ਜਾਊਗਾ ਬਸ। ਹੱਥ ਵੀ ਆਪਾਂ ਸਾਫ਼ ਕਰ ਲਈਏ, ਠੀਕ ਆ। ਹੱਥਾਂ ਤੇ ਤਾਂ ਕੋਈ ਗੱਲ ਨਹੀਂ, ਜੇ ਸੁੱਕ ਵੀ ਜਾਊਗਾ ਤੇ ਇਹ 2-4 ਮਿੰਟ ਕੋਈ ਟੈਨਸ਼ਨ ਨਹੀਂ ਆਪਾਂ ਨੂੰ, ਠੀਕ ਆ। ਬਸ ਇਹ ਯਾਦ ਰੱਖਿਓ, ਜਦੋਂ ਤੁਸੀਂ ਹਲਦੀ ਲੈਣੀ ਆ ਤਾਂ ਕਸਤੂਰੀ ਲੈਣੀ ਆ ਤਾਂ ਜ਼ਿਆਦਾ ਪਾਉਣੀ ਆ। ਜੇ ਤੁਸੀਂ ਦੂਸਰੀ ਹਲਦੀ ਜਿਹੜੀ ਕਿ ਰਸੋਈ ਵਿੱਚ ਵਰਤਦੇ ਆ ਉਹ ਲੈਣੀ ਆ ਤਾਂ ਤੁਸੀਂ ਬਹੁਤ ਘੱਟ ਹਲਦੀ ਉਹ ਯੂਜ਼ ਕਰਨੀ ਆ, ਠੀਕ ਆ। ਹੁਣ ਜੀ ਆਪਣੀ ਹੋ ਗਿਆ, ਪਹਿਲੇ ਨੰਬਰ ਤੇ ਆਪਾਂ ਕਲੀਨਜਿੰਗ ਕਰ ਲਈ, ਫਿਰ ਆਪਾਂ ਕਰ ਲਈ ਆ ਮਸਾਜ, ਤੇ ਹੁਣ ਆਪਾਂ ਕਰਨਾ ਸਕਰੱਬ। ਸਕਰੱਬ ਆਪਾਂ ਕਾਹਦੇ ਨਾਲ ਕਰਨਾ ਤੁਹਾਨੂੰ ਦਿਖਾਉਣੀ ਆ, ਠੀਕ ਆ। ਇਹੀ ਚੀਜ਼ ਆਪਾਂ ਲੈਣੀ ਆ, ਦੇਖੋ ਆਪਣੇ ਕੋਲ ਇਹੀ ਬਚ ਗਿਆ, ਠੀਕ ਆ। ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਚੌਲਾਂ ਦਾ ਆਟਾ, ਥੋੜ੍ਹਾ ਜਿਹਾ, ਤੇ ਆਪਣੇ ਕੋਲੇ ਤਾਂ ਦੇਖ ਲਓ ਪਿਆ ਤਾਂ ਇੰਨਾ ਸਾਰਾ ਆਪਾਂ ਪਾਵਾਂਗੇ, ਪਰ ਥੋੜ੍ਹਾ ਜਿਹਾ, ਠੀਕ ਆ। ਇਹਦੇ ਵਿੱਚ ਤਾਂ ਸਪੂਨ ਪਿਆ ਹੀ ਹੈ। ਲੈ ਆਹ ਸਪੂਨ ਨਾ ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਵਾਰੀ ਲੱਭ ਲਿਆ, ਤੇ ਇਹਦੇ 'ਚ ਰੋਜ਼ ਦੇਖਦੀ ਆ, ਇਹਦੇ 'ਚ ਧਿਆਨ ਹੀ ਨਹੀਂ ਰਹਿੰਦਾ। ਹੁਣ ਧਿਆਨ ਆਇਆ ਵੀ ਆਹ ਸਪੂਨ ਆ ਇਹ, ਇਹਦੇ 'ਚ ਵੀ ਇਹ ਨਾ ਸਹਿਜ ਦੇ ਲੰਚ ਬਾਕਸ ਵਾਲਾ ਸਪੂਨ ਸੀਗਾ, ਮੈਂ ਉਹਨੂੰ ਹੋਰ ਦੇਤਾ। ਉਹ ਜੂਨ ਦੀਆਂ ਛੁੱਟੀਆਂ 'ਚ ਕਿਤੇ ਭੁਲੇਖੇ 'ਚ ਇਹਦੇ 'ਚ ਪਾ ਕੇ ਰੱਖਤਾ ਤੇ ਮੁੜ ਕੇ ਬਸ ਇੱਕ ਦੋ ਵਾਰੀ ਦੇਖ ਲਿਆ ਵੀ ਕਿਤੇ ਤੇਰਾ ਸਪੂਨ ਨਹੀਂ ਲੱਭਦਾ, ਸਪੂਨ ਨਹੀਂ ਲੱਭਦਾ। ਤੇ ਲਓ ਜੀ ਅੱਜ ਧਿਆਨ ਆਇਆ। ਇਹਨੂੰ ਮੈਂ ਡੱਬੇ ਨੂੰ ਰੋਜ਼ ਖੋਲ੍ਹਦੀ ਹਾਂ ਤੀਜੇ ਚੌਥੇ ਦਿਨੋਂ ਜਦੋਂ ਕਰਦੀ ਹਾਂ, ਤੇ ਪਰ ਕਦੇ ਧਿਆਨ ਹੀ ਨਹੀਂ ਦਿੱਤਾ ਵੀ ਇਹਦੇ 'ਚ ਉਹ ਵਾਲਾ ਸਪੂਨ ਆ। ਤੇ ਹੁਣ ਮੈਂ ਧਿਆਨ ਦਿੱਤਾ ਵੀ ਇਹਦੇ 'ਚ ਉਹ ਲੰਚ ਬਾਕਸ ਵਾਲਾ ਸਪੂਨ ਪਿਆ, ਉਹ ਫੁੱਲਾਂ। ਦੇਖ ਲਓ ਮੇਰਾ ਦਿਮਾਗ ਦੇਖ ਲਓ, ਕਦੇ ਕਦੇ ਆਪਾਂ ਨੂੰ ਨਾ ਸਾਹਮਣੇ ਪਈ ਚੀਜ਼। ਲਓ ਜੀ ਮੈਂ ਥੋੜ੍ਹਾ ਜਿਹਾ ਪਾ ਲਿਆ, ਦੇਖ ਲਓ ਤੁਸੀਂ, ਠੀਕ ਆ। ਸਾਹਮਣੇ ਪਈ ਚੀਜ਼ ਨਾ ਕਦੇ ਕਦੇ ਜਮਾਂ ਨਹੀਂ ਦਿਖਦੀ। ਇਹਨੂੰ ਆਪਾਂ ਕਰ ਲਾਂਗੇ ਮਿਕਸ। ਹੁਣ ਆਪਾਂ ਕਰਨੀ ਆ ਸਕਰਬਿੰਗ। ਸਕਰਬਿੰਗ ਤੁਹਾਨੂੰ ਪਤਾ ਹੀ ਆ ਵੀ ਚੌਲਾਂ ਦਾ ਆਟਾ ਜਿਹੜਾ ਥੋੜ੍ਹਾ ਜਿਹਾ ਦਰਦਰਾ ਹੁੰਦਾ ਤੇ ਇਹਦੇ ਨਾਲ ਜਿਹੜਾ ਕੀ ਆ ਆਪਣਾ ਮਤਲਬ ਸਕਿਨ ਆ ਸਾਫ਼ ਹੁੰਦੀ ਆ। ਪਰ ਇਹ ਜਿਹੜੀ ਸਕਰਬਿੰਗ ਕਰਨੀ ਇਹ ਬਿਲਕੁਲ ਤੁਸੀਂ ਬਿਲਕੁਲ ਮਤਲਬ ਸੌਫਟ ਹੱਥਾਂ ਨਾਲ ਕਰਨੀ ਆ, ਠੀਕ ਆ। ਬਸ ਇੱਕ ਹੀ ਕੌਲੀ 'ਚ ਤੁਹਾਡਾ ਸਾਰਾ ਕੰਮ ਹੋ ਜਾਣਾ ਇੱਕ ਵਾਰੀ ਦੇ ਸਮਾਨ ਨਾਲ ਹੀ, ਕੋਈ ਜ਼ਿਆਦਾ ਨਹੀਂ ਚੀਜ਼ਾਂ ਦੀ ਲੋੜ ਹੈਗੀ। ਥੋੜ੍ਹਾ ਥੋੜ੍ਹਾ ਸਮਾਨ ਜਿਹੜਾ ਤੁਸੀਂ ਪਹਿਲੀ ਵਾਰੀ ਪਾਓਗੇ ਉਸੇ ਨਾਲ ਹੀ ਤੁਹਾਡਾ ਸਾਰਾ ਕੰਮ ਚੱਲ ਜਾਣਾ। ਲਓ ਜੀ, ਹੁਣ ਆਪਾਂ ਲਾ ਲਿਆ, ਹੁਣ ਮੇਰਾ ਨਿਬੜ ਚੱਲਿਆ, ਠੀਕ ਹੈ, ਇਹ ਕੰਮ ਖਤਮ ਹੋ ਚੱਲਿਆ। ਹੁਣ ਆਪਾਂ ਨਵਾਂ ਬਣਾ ਲਾਂਗੇ। ਲਓ ਜੀ, ਐਵੇਂ ਕਰ ਕਰਕੇ ਤੁਸੀਂ 1-2 ਮਿੰਟ ਇਹਦੀ ਸਕਰਬਿੰਗ ਕਰਨੀ ਹੈ। ਇਹ ਦਾਣੇਦਾਰ ਹੁੰਦਾ, ਇਸ ਕਰਕੇ ਇਹਨੂੰ ਰਗੜਨਾ ਨਹੀਂ ਆਪਾਂ ਆਪਣੇ ਫੇਸ ਤੇ, ਬਸ ਸਿਰਫ ਆਪਾਂ ਮਤਲਬ ਆਪਣੀ ਸਕਿਨ ਨੂੰ ਅੰਦਰੋਂ ਸਾਫ਼ ਕਰਨ ਵਾਸਤੇ ਸਕਰਬਿੰਗ ਕਰਨੀ ਹੈ ਐਵੇਂ ਕਰਕੇ, ਠੀਕ ਆ। ਜਿਵੇਂ ਹੁਣ ਆਪਣੇ ਆਹ ਚੀਜ਼ ਤੇ ਹੋ ਜਾਂਦੇ ਆ ਨਾ ਦਾਣੇ ਦਾਣੇ ਜੇ, ਇਸ ਚੀਜ਼ ਨੂੰ ਇੱਥੇ ਐਵੇਂ ਕਰ ਕਰਕੇ ਕਰਨਾ ਤਾਂ ਕਿ ਜਿਹੜੇ ਉਹ ਤੁਹਾਡੇ ਬਲੈਕ ਹੈਡਸ ਜੇ ਵਿੱਚ ਖੁੱਭ ਜਾਂਦੇ, ਇੱਥੇ ਨੱਕ ਜੇ 'ਚ ਹੁੰਦੇ ਆ ਨਾ ਕੰਘਾਂ ਦੇ, ਉਹ ਚੀਜ਼ ਆ ਜਿਹੜੀ ਕਲੀਨ ਹੋ ਜਾਏ, ਠੀਕ ਆ। ਸੌਫਟ ਸੌਫਟ ਹੱਥਾਂ ਨਾਲ ਐਵੇਂ ਤੁਸੀਂ ਕਰਨੀ ਆ, 5-4 ਮਿੰਟ ਤੁਸੀਂ ਕਰੀ ਜਾਣੀ ਹੈ ਸਕਰਬਿੰਗ, ਠੀਕ ਆ। ਚੌਲਾਂ ਦਾ ਆਟਾ ਜਿਹੜਾ ਕਿ ਤੁਸੀਂ ਘਰ ਵਿੱਚ ਵੀ ਬਣਾ ਸਕਦੇ ਹੋ ਤੇ ਮਤਲਬ ਇਹਨੂੰ ਮਾਰਕੀਟ 'ਚੋਂ ਵੀ ਲਿਆ ਸਕਦੇ ਆ, ਠੀਕ ਆ। ਜਿਹੜਾ ਆਪਾਂ ਘਰੇ ਬਣਾਉਣੇ ਉਹ ਥੋੜ੍ਹਾ ਜਿਹਾ ਨਾ ਮੋਟਾ ਰਹਿ ਜਾਂਦਾ ਤੇ ਫਿਰ ਉਹਨੂੰ ਨਾ ਛਾਣ ਲਏ, ਛਾਣ ਕੇ ਜਿਹੜਾ ਉਸ ਤੋਂ ਬਾਅਦ ਜਿਹੜਾ ਉਹ ਕੱਢਿਆ ਜਿਹੜਾ ਉਹ ਵਾਲਾ ਯੂਜ਼ ਕਰੇ, ਕਿਉਂਕਿ ਆਪਾਂ ਜਿੰਨਾ ਮਰਜ਼ੀ ਪੀਸ ਲਈਏ ਥੋੜ੍ਹਾ ਜਿਹਾ ਮੋਟਾ ਰਹਿ ਜਾਂਦਾ ਘਰ ਵਿੱਚ ਆਪਣੇ ਤੋਂ। ਤੇ ਚੰਗੀ ਤਰ੍ਹਾਂ ਛਾਣ ਛਾਣ ਕੇ ਬਰੀਕ ਕੱਢ ਕੇ ਫਿਰ ਉਹ ਵਾਲਾ ਯੂਜ਼ ਕਰਿਆ ਕਰੋ ਤੇ ਸਿੱਧਾ ਉਹ ਮੋਟੇ ਵਾਲਾ ਬਾਹਲੇ ਵਾਲਾ ਨਾ ਯੂਜ਼ ਕਰੋ। ਤੇ ਜੇ ਮਾਰਕੀਟ 'ਚੋਂ ਲਿਆਉਣਾ ਤਾਂ ਕਿੰਨਾ ਹੀ ਆ ਜਾਂਦਾ ਇਹ, ਥੋੜ੍ਹੇ ਜਿਹੇ ਮਤਲਬ ਸਸਤਾ ਹੀ ਹੁੰਦਾ, ਕੋਈ ਜ਼ਿਆਦਾ ਮਹਿੰਗਾ ਨਹੀਂ ਹੁੰਦਾ ਤੇ ਕਿੰਨਾ ਟਾਈਮ ਕੱਢ ਜਾਂਦਾ। 20-30 ਰੁਪਈਆਂ ਦਾ ਮੰਗਾਇਆ ਹੋਵੇ ਤਾਂ ਬਹੁਤ ਚਿਰ ਕੱਢ ਜਾਂਦਾ। ਤੇ ਚੌਲਾਂ ਦਾ ਆਟਾ ਜਿਹੜਾ ਇਹ ਸਕਿਨ ਨੂੰ ਤੁਹਾਨੂੰ ਪਤਾ ਹੀ ਆ ਵੀ ਇੱਕ ਗਲਾਸ ਟੈਕਸਚਰ ਦਿੰਦਾ, ਆਪਣੀ ਸਕਿਨ ਜਿਹੜੀ ਸ਼ੀਸ਼ੇ ਵਾਂਗੂ ਚਮਕ ਜਾਂਦੀ ਆ। ਜਿਹੜੀ ਰਾਈਸ ਆ, ਜਿਹੜਾ ਫਲੋਰ ਆ, ਇਹ ਤੁਹਾਨੂੰ ਪਤਾ ਹੀ ਆ ਵੀ ਘੈਂਟ ਗੱਲਬਾਤ ਆ ਕੋਈ। ਦੇਖੋ ਤੁਸੀਂ ਇੱਥੇ ਆਪਣੇ ਆਏਂ ਕਾਲਾ ਕਾਲਾ ਜਿਹਾ ਹੋਇਆ ਹੁੰਦਾ, ਆਹ ਚੀਜ਼ਾਂ ਨੂੰ ਚੰਗੀ ਤਰ੍ਹਾਂ ਕਲੀਨ ਕਰ ਲੈਣਾ। ਫੇਸ਼ੀਅਲ ਦਾ ਮਤਲਬ ਇਹੀ ਹੁੰਦਾ ਵੀ ਆਪਣੇ ਫੇਸ 'ਚੋਂ ਜਿਹੜੀ ਡਸਟ ਆ ਖਿੱਚਣੀ ਅੰਦਰੋਂ, ਠੀਕ ਆ। ਮਤਲਬ ਆਪਾਂ ਹੁਣ ਜਿਵੇਂ ਕਲੀਨਜਿੰਗ ਕੀਤੀ, ਕਲੀਨਜਿੰਗ ਨਾਲ ਆਪਣਾ ਫੇਸ ਉੱਪਰ ਉੱਪਰੋਂ ਸਾਫ਼ ਹੋ ਗਿਆ ਸੀ, ਠੀਕ ਆ। ਜਦੋਂ ਆਪਾਂ ਮਸਾਜ ਕੀਤੀ ਉਹਦੇ ਨਾਲ ਜਿਹੜੀ ਆਪਣੀ ਮੈਲ ਆ ਫੇਰ ਨਿਕਲ ਗਈ। ਜਿਹੜੇ ਹੁਣ ਆਪਾਂ ਮਤਲਬ ਸਕਰੱਬ ਕਰਾਂਗੇ ਇਹਦੇ ਨਾਲ ਜਿਹੜਾ ਕਿ ਆਪਣੇ ਓਪਨ ਪੋਰਸ ਵਗੈਰਾ ਸਾਰੇ ਖੁੱਲ੍ਹ ਜਾਣਗੇ, ਡਸਟ ਆ ਜਿਹੜੀ ਅੰਦਰੋਂ ਪੂਰੀ ਤਰ੍ਹਾਂ ਨਾਲ ਬਾਹਰ ਨਿਕਲ ਜੂਗੀ, ਠੀਕ ਆ। ਤੇ ਹੁਣ ਆਪਣਾ ਚੌਥਾ ਆਊਗਾ ਅੱਗੇ ਪੈਕ। ਪੈਕ ਨਾਲ ਜਿਹੜਾ ਸਕਿਨ ਆ ਜਿਹੜੀ ਆਪਣੀ ਮਤਲਬ ਖੁੱਲ੍ਹ ਗਈ ਆ, ਸਾਰੀ ਆਪਣੀ ਸਾਫ਼ ਹੋ ਗਈ ਆ, ਉਸ ਚੀਜ਼ ਨੂੰ ਲੌਕ ਕਰਨਾ ਮੁੜ ਕੇ, ਠੀਕ ਆ, ਪੈਕ ਲਗਾਉਣਾ ਜ਼ਰੂਰੀ ਆ। ਲਓ ਜੀ, ਹੁਣ ਆਪਾਂ ਨੂੰ 10 ਮਿੰਟ ਹੋ ਗਏ ਆ ਮੈਨੂੰ ਪੂਰਾ ਮਸਾਜ ਕਰੀ ਜਾਂਦੀ ਨੂੰ, ਮਤਲਬ ਸਕਰਬਿੰਗ ਕਰੀ ਜਾਂਦੀ ਨੂੰ, ਠੀਕ ਆ। ਤੇ ਹੁਣ ਆਪਾਂ ਕਰ ਲਈਏ ਆਪਦੇ ਹੱਥਾਂ ਤੇ ਵੀ 1 ਤੋਂ 2 ਮਿੰਟ ਤੇ ਫਿਰ ਆਪਾਂ ਇਹਨੂੰ ਸਾਫ਼ ਕਰਦੇ ਹਾਂ। ਲਓ ਜੀ, ਹੁਣ ਆਪਾਂ ਕਰ ਦਿਆਂਗੇ ਇਹਨੂੰ ਸਕਰਬ ਨੂੰ ਸਾਫ਼। ਜੇ ਤੁਸੀਂ ਇਹਨੂੰ ਹੁਣ ਧੋ ਕੇ ਆਉਣਾ ਚਾਹੁੰਦੇ ਹੋ ਤਾਂ ਧੋ ਕੇ ਆ ਸਕਦੇ ਹੋ, ਜੇ ਤੁਸੀਂ ਨਹੀਂ ਧੋਣਾ ਚਾਹੁੰਦੇ ਤਾਂ ਕੋਈ ਟੈਨਸ਼ਨ ਦੀ ਗੱਲ ਨਹੀਂ ਹੈਗੀ, ਬਿਨਾਂ ਧੋਤਿਆਂ ਵੀ ਚੱਲ ਜੂਗਾ ਆਪਣਾ ਅਗਲਾ ਸਟੈਪ, ਠੀਕ ਆ।
ਲਓ ਜੀ, ਦੇਖੋ ਤੁਸੀਂ, ਠੀਕ ਆ। ਹੁਣ ਆਪਾਂ ਕਰ ਲਿਆ ਸਾਫ਼ ਤੇ ਹੁਣ ਆਪਾਂ ਲਗਾਉਣਾ ਹੈਗਾ ਪੈਕ। ਤੇ ਪੈਕ ਲਗਾਉਣ ਵਾਸਤੇ ਆਪਾਂ ਨੂੰ ਕੀ ਕਰਨਾ, ਆਪਾਂ ਲੈਣਾ ਥੋੜਾ ਜਿਹਾ ਵੇਸਣ। ਹੁਣ ਪੈਕ ਲਗਾਉਣ ਵਾਸਤੇ ਆਪਾਂ ਲੈਣਾ ਥੋੜਾ ਜਿਹਾ ਵੇਸਣ ਤੇ ਵੇਸਣ 'ਚ ਪਾਉਣੀ ਆਪਾਂ ਹਲਦੀ, ਠੀਕ ਆ। ਮੇਰੇ ਕੋਲ ਤਾਂ ਵੇਸਣ ਆਵੇ ਪਿਆ ਹੀ ਆ। ਵੇਸਣ 'ਚ ਮਤਲਬ ਥੋੜਾ ਜਿਹਾ ਪਾਉਣਾ ਆਪਾਂ ਦਹੀਂ। ਦਹੀਂ ਜਿਹੜਾ ਆਪਾਂ ਇਹਦੇ 'ਚ ਰਲਾ ਕੇ ਦੂਜੀ ਕੌਲੀ 'ਚ ਮੈਂ ਪਾਉਣੀ ਆ, ਕਿਉਂਕਿ ਨਾ ਇਹ ਥੋੜੀ ਜਿਹੀ ਲਿਬੜੀ ਜਿਹੀ ਹੈ, ਨਾਲੇ ਚੰਗੀ ਤਰ੍ਹਾਂ ਸਾਫ਼ ਹੋ ਜੂਗੀ ਇਹ। ਤੇ ਆਪਾਂ ਜਿਹੜਾ ਵੇਸਣ ਆ ਇਹਦੇ 'ਚ ਪਾ ਲਿਆ ਤੇ ਇਹਦੇ 'ਚ ਆਪਾਂ ਪਾ ਦਾਂਗੇ ਆਹ ਵਾਲਾ ਮਿਕਸਚਰ, ਠੀਕ ਆ। ਹੁਣ ਆਪਾਂ ਇਹਨੂੰ ਬਣਾ ਲਾਂਗੇ ਪੈਕ ਦੀ ਤਰ੍ਹਾਂ ਦੇ। ਇਹਨੂੰ ਚੰਗੀ ਤਰ੍ਹਾਂ ਆਪਾਂ ਨਾ ਪਹਿਲਾਂ ਮਿਕਸ ਕਰ ਲੈਣਾ ਤਿੰਨਾਂ ਚੀਜ਼ਾਂ ਨੂੰ ਵੀ। ਥੋੜੀ ਜਿਹੀ ਹਲਦੀ ਵਾਲਾ, ਮੈਂ ਜੇ ਹੋਰ ਨਹੀਂ ਪਾਈ ਹੈਗੀ ਹਲਦੀ, ਕਿਉਂਕਿ ਉਹਦੇ 'ਚ ਹੀ ਸੀਗੀ ਥੋੜੀ ਜਿਹੀ, ਤੇ ਆਪਾਂ ਕੱਲਾ ਪਾਇਆ ਵੇਸਣ ਤੇ ਥੋੜੀ ਜਿਹੀ ਪਾਈ ਆ ਦਹੀਂ। ਤੇ ਆਪਣਾ ਪੈਕ ਹੋ ਗਿਆ ਰੈਡੀ। ਲਓ ਜੀ, ਦੇਖੋ ਤੁਸੀਂ, ਠੀਕ ਆ। ਹੁਣ ਆਪਾਂ ਇਹਨੂੰ ਪੈਕ ਨੂੰ ਲਗਾਉਣਾ। ਸਾਰੇ ਫੇਸ ਤੇ ਤੁਸੀਂ ਇਹਦੀ ਪੂਰੀ ਮੋਟੀ ਮੋਟੀ ਲੇਅਰ ਲਾ ਲੈਣੀ ਆ, ਠੀਕ ਆ। ਤੇ ਉਸ ਤੋਂ ਬਾਅਦ ਜਦੋਂ ਇਹ ਚੰਗੀ ਤਰ੍ਹਾਂ ਸੁੱਕ ਜੇ ਤਾਂ ਫਿਰ ਤੁਸੀਂ ਇਹਨੂੰ ਜਿਹੜਾ ਕੀ ਆ ਪਾਣੀ ਨਾਲ ਧੋ ਦੇਣਾ ਬਸ। ਤੇ ਉਸ ਤੋਂ ਬਾਅਦ ਫਿਰ ਆਪਦਾ ਲਗਾ ਲੈਣਾ ਕੋਈ ਮੋਇਸਚਰਾਈਜ਼ਰ ਤੇ ਚਲੋ ਜੀ ਚਲੇ ਜਾਣਾ ਜਿੱਧਰ ਜਾਣਾ, ਪਾਰਟੀ ਤੇ, ਵਿਆਹ ਤੇ, ਫੰਕਸ਼ਨ ਤੇ, ਜਿੱਥੇ ਵੀ ਜਾਣਾ ਤੁਸੀਂ ਜਾ ਵੜਿਓ। ਤੇ ਫਿਰ ਤੁਹਾਨੂੰ ਜਿਹੜਾ ਕਿ ਉੱਥੇ ਰਿਜ਼ਲਟ ਆ ਮਿਲੂਗਾ, ਜਿਹੜਾ ਤੁਹਾਨੂੰ ਕੋਈ ਪੁੱਛੂਗਾ ਜਦੋਂ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਹਾਂਜੀ ਵਾਕਿਆ ਹੀ ਇਹ ਚੀਜ਼ ਸੀਗੀ ਕੁਛ, ਠੀਕ ਆ। ਲਓ ਜੀ, ਆ ਦੇਖੋ ਤੁਸੀਂ, ਆਪਾਂ ਹੁਣ ਜਿਹੜਾ ਪੈਕ ਆ ਚੰਗੀ ਤਰ੍ਹਾਂ ਲਗਾ ਲਿਆ।
ਹੁਣ ਆਪਾਂ ਸੁਕਾਵਾਂਗੇ ਇਹਨੂੰ, ਘੱਟੋ ਘੱਟ 15-20 ਮਿੰਟ ਲੱਗਣਗੇ ਇਹਨੂੰ ਸੁੱਕਣ ਤੇ, ਕਿਉਂਕਿ ਇਹ ਜਲਦੀ ਨਹੀਂ ਸੁੱਕੂਗਾ। ਆਪਾਂ ਥੋੜ੍ਹਾ ਜਿਹਾ ਮੋਟਾ ਲਗਾਇਆ ਹੈਗਾ, ਇਸ ਕਰਕੇ ਇਹ ਕੋਈ 2-3 ਮਿੰਟਾਂ ਵਿੱਚ ਨਹੀਂ ਸੁੱਕੂਗਾ, ਘੱਟ ਤੋਂ ਘੱਟ 15 ਮਿੰਟ ਲੱਗਣਗੇ। 15 ਮਿੰਟਾਂ 'ਚ ਸੁੱਕੂਗਾ। ਆਪਾਂ ਓਨਾ ਚਿਰ ਨਹੀਂ ਬੋਲਣਾ ਤੇ ਨਾ ਹੀ ਆਪਾਂ ਫੇਸ 'ਤੇ ਕੋਈ ਵੀ ਕੁਛ ਵੀ ਕਰਨਾ, ਠੀਕ ਆ। ਓਨਾ ਚਿਰ ਚੰਗੀ ਤਰ੍ਹਾਂ ਜਦੋਂ ਸੁੱਕ ਗਏ, ਸੁਕਾਉਣ ਵਾਸਤੇ ਤੁਸੀਂ ਕੋਈ ਕੰਮ ਕਰ ਸਕਦੇ ਆ, ਬਸ ਆਪਦੇ ਫੇਸ ਨੂੰ ਨਾ ਤਾਂ ਐਵੇਂ ਇੱਥੋਂ ਇਕੱਠਾ ਕਰਨਾ, ਨਾ ਇਸ ਚੀਜ਼ ਨੂੰ, ਤਾਂ ਕਿ ਜਿਹੜਾ ਇਹ ਹੌਲੀ ਹੌਲੀ ਡਰਾਈ ਹੋਊਗਾ। ਤਾਂ ਇਸ ਕਰਕੇ ਕੋਈ ਵੀ ਪੈਕ ਜਦੋਂ ਤੁਸੀਂ ਲਗਾਉਣੇ ਹੁੰਦੇ ਆ, ਉਸ ਤੋਂ ਬਾਅਦ ਬਿਲਕੁਲ ਚੁੱਪ। ਤੇ ਲਓ ਜੀ, ਆਪਾਂ ਇਹ ਲਗਾ ਲਿਆ, ਵੇਖੋ ਹੁਣ ਤੁਸੀਂ, ਠੀਕ ਆ। ਤੇ ਹੁਣ ਆਪਾਂ ਕੀ ਕਰਾਂਗੇ? ਹੁਣ ਆਪਾਂ ਬਿਲਕੁਲ ਚੁੱਪ ਕਰਕੇ 10 ਤੋਂ 15 ਮਿੰਟ ਚੰਗੀ ਤਰ੍ਹਾਂ ਇਹਨੂੰ ਸੁਕਾਵਾਂਗੇ। ਸੁਕਾ ਕੇ ਤੇ ਵਾਸ਼ ਕਰ ਲਾਂਗੇ, ਨੋਰਮਲ ਪਾਣੀ ਨਾਲ ਵਾਸ਼ ਕਰਨਾ ਤੁਸੀਂ, ਕੋਈ ਟੂਟੀ ਦੇ ਪਾਣੀ ਨਾਲ, ਮਤਲਬ ਗਰਮ ਜਾਂ ਕੋਈ ਇਹ ਨਹੀਂ ਰਹਿਣਾ ਵੀ ਠੰਡਾ ਪਾਣੀ ਲੈਣਾ, ਬਸ ਨੋਰਮਲ ਜਿਹੜਾ ਟੂਟੀ 'ਚ ਪਾਣੀ ਆਉਂਦਾ ਹੁੰਦਾ, ਉਸ ਨਾਲ ਇਹਨੂੰ ਵਾਸ਼ ਕਰ ਲਿਓ। ਵਾਸ਼ ਕਰਕੇ ਫੇਰ ਦੇਖਿਓ ਤੁਸੀਂ, ਠੀਕ ਆ। ਤੇ ਆਪਾਂ ਵੀ ਤੁਹਾਨੂੰ ਹੁਣ ਵਾਸ਼ ਕਰਕੇ ਹੀ ਦਿਖਾਵਾਂਗੇ। ਤੇ ਮੈਂ ਲਗਾ ਲਿਆ ਤੇ ਹੁਣ ਮੈਂ ਕਰਦੀ ਹਾਂ ਆਪਦਾ ਕੋਈ ਕੰਮ ਧੰਦਾ, ਇਹ ਜਾਊਗਾ ਆਪਣੇ ਆਪ ਸੁੱਕ, ਠੀਕ ਆ। ਤੇ ਆਪਾਂ ਲਗਾ ਲੈਂਦੇ ਆਪਦੇ ਹੱਥਾਂ ਤੇ ਵੀ ਇਹ ਵਾਲਾ ਪੈਕ, ਕਿਉਂਕਿ ਥੋੜ੍ਹਾ ਜਿਹਾ ਬਚ ਗਿਆ ਸੀ, ਕੋਈ ਜ਼ਿਆਦਾ ਨਹੀਂ ਹੈਗਾ, ਮੇਰੇ ਹੱਥਾਂ ਤੇ ਲੱਗ ਜੂਗਾ ਬਸ। ਤੇ ਫਿਰ ਆਪਾਂ ਧੋ ਕੇ ਤੁਹਾਨੂੰ ਦਿਖਾਵਾਂਗੇ। ਤੇ ਸਾਰੀਆਂ ਭੈਣਾਂ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਰਿਜ਼ਲਟ ਜ਼ਰੂਰ ਦੱਸਿਓ, ਠੀਕ ਆ। ਤੇ ਕਮੈਂਟ ਜ਼ਰੂਰ ਕਰਿਓ। ਚਲੋ ਜੀ, ਠੀਕ ਆ, ਮੈਂ ਤੁਹਾਨੂੰ ਸੁਕਾ ਕੇ 2 ਮਿੰਟ ਦੀ ਵੀਡੀਓ ਜਿਹੜੀ ਲਾ ਦੂੰਗੀ ਪਿੱਛੇ ਮਿੰਟ ਦੀ। ਤੇ ਚਲੋ ਜੀ, ਠੀਕ ਆ, ਓਕੇ ਬਾਏ। ਅੱਜ ਲਈ ਇੰਨਾ ਹੀ ਕਾਫੀ ਆ। ਮਿਲਦੇ ਆ ਕੱਲ੍ਹ ਨੂੰ ਫਿਰ ਕੁਛ ਨਵਾਂ ਲੈ ਕੇ ਤੁਹਾਡੇ ਵਾਸਤੇ। ਤੇ ਰੱਖੜੀ ਤੇ ਇਹ ਵਾਲਾ ਫੇਸ਼ੀਅਲ ਕਰਕੇ ਜ਼ਰੂਰ ਜਾਇਓ ਸਾਰੀਆਂ ਭੈਣਾਂ। ਲਓ ਜੀ, ਆਪਾਂ ਹੈਗੇ ਫੇਸ ਨੂੰ ਧੋਇਆ ਹੀ, ਹੁਣ ਆਪਾਂ ਨੂੰ ਹੋ ਗਏ ਸੀ 25, 20-25 ਮਿੰਟ ਤਾਂ ਹੋ ਹੀ ਗਏ ਸੀ, ਮੈਨੂੰ ਡਰਾਈ ਹੋ ਗਿਆ ਸੀ, ਦੇਖੋ ਤੁਸੀਂ, ਠੀਕ ਆ। ਤੇ ਤੁਸੀਂ ਵੀ ਟਰਾਈ ਕਰੋ। ਚਲੋ ਜੀ, ਠੀਕ ਆ, ਓਕੇ ਬਾਏ।